ਉਹ ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਬਈ, ਗਲੀਆਂ ਚੋਂ ਨੂਰ ਵਰਦਾ। ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਬਈ, ਗਲੀਆਂ ਚੋਂ ਨੂਰ ਵਰਦਾ। ਤੱਕੋ ਥਾਂ ਥਾਂ ਉੱਤੇ ਗੇਟ ਨੇ ਸਜਾਏ ਬਈ, ਗਲੀਆਂ ਤੋਂ ਨੂਰ ਵਰਦਾ। ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਬਈ, ਗਲੀਆਂ ਚੋਂ ਨੂਰ ਵਰਦਾ। ਉਹ ਸਭਨਾਂ ਤੋਂ ਅੱਗੇ ਬਾਈਕਾਂ ਵਾਲੇ ਨੌਜਵਾਨ ਨੇ, ਸਭਨਾਂ ਤੋਂ ਅੱਗੇ ਬਾਈਕਾਂ ਵਾਲੇ ਨੌਜਵਾਨ ਨੇ। ਇੱਕੋ ਜਿਹੀਆਂ ਪੁਸ਼ਾਕਾਂ ਲੋਕੀ ਤੱਕ ਕੇ ਹੈਰਾਨ ਨੇ, ਇੱਕੋ ਜਿਹੀਆਂ ਪੁਸ਼ਾਕਾਂ ਲੋਕੀ ਤੱਕ ਕੇ ਹੈਰਾਨ ਨੇ। ਪੈ ਸੋਚੀਏ ਜਵਾਨ ਕਿੱਥੋਂ ਆਏ ਜੀ, ਗਲੀਆਂ ਚੋਂ ਨੂਰ ਵਰਦਾ। ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਬਈ, ਗਲੀਆਂ ਚੋਂ ਨੂਰ ਵਰਦਾ। ਉਹ ਚਿਹਰਿਆਂ ਤੇ ਖੁਸ਼ੀ ਅੱਜ ਸੰਗਤਾਂ ਨਿਹਾਲ ਨੇ, ਚਿਹਰਿਆਂ ਤੇ ਖੁਸ਼ੀ ਅੱਜ ਸੰਗਤਾਂ ਨਿਹਾਲ ਨੇ। ਖੇਡਦੇ ਨੇ ਗੱਤਕਾ ਉਹ ਕਰਦੇ ਕਮਾਲ ਨੇ, ਖੇਡਦੇ ਨੇ ਗੱਤਕਾ ਉਹ ਕਰਦੇ ਕਮਾਲ ਨੇ। ਉਹ ਸਿੰਘਾਂ ਨਵੇਂ ਨਵੇਂ ਕੌਤਕ ਵਿਖਾਏ ਬਈ, ਗਲੀਆਂ ਚੋਂ ਨੂਰ ਵਰਦਾ। ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਤੇ ਗਲੀਆਂ ਚੋਂ ਨੂਰ ਵਰਦਾ। ਉਹ ਪਾਲਕੀ ਦੇ ਅੱਗੇ ਜਾਂਦੇ ਪੰਜ ਪਿਆਰੇ ਜੀ, ਪਾਲਕੀ ਦੇ ਅੱਗੇ ਜਾਂਦੇ ਪੰਜ ਪਿਆਰੇ ਜੀ। ਘੋੜਿਆਂ ਤੇ ਬੈਠੇ ਸਿੰਘ ਛੱਡ ਦੇ ਜੈਕਾਰੇ ਜੀ, ਘੋੜਿਆਂ ਤੇ ਬੈਠੇ ਸਿੰਘ ਛੱਡ ਦੇ ਜੈਕਾਰੇ ਜੀ। ਸਤ ਨਾਮ ਦਾ ਹੀ ਬਾਜਾ ਪਿਆ ਆਵੇ ਜੀ, ਗਲੀਆਂ ਚੋਂ ਨੂਰ ਵਰਦਾ। ਮੇਰੇ ਸਾਹਿਬ ਨੇ ਚਰਨੀ ਅੱਜ ਪਾਏ ਤੇ ਗਲੀਆਂ ਚੋਂ ਨੂਰ ਵਰਦਾ।
ਉਹ ਪਾਲਕੀ ਦੇ ਵਿੱਚ ਪਾਤਸ਼ਾਹ ਬਿਰਾਜਮਾਨ ਨੇ, ਪਾਲਕੀ ਦੇ ਵਿੱਚ ਪਾਤਸ਼ਾਹ ਬਿਰਾਜਮਾਨ ਨੇ। ਦੁਨੀਆ ਦੇ ਵਾਲੀ, ਉਹ ਦੁਨੀਆ ਦੇ ਵਾਲੀ ਸਭ ਦੀਆਂ ਜਾਣੀ ਜਾਣ ਨੇ, ਦੁਨੀਆ ਦੇ ਵਾਲੀ ਸਭ ਦੀਆਂ ਜਾਣੀ ਜਾਣ ਨੇ। ਕਿਸੇ ਅੰਬਰਾਂ ਚੋਂ ਫੁੱਲ ਵਰਸਾਏ ਤੇ ਗਲੀਆਂ ਚੋਂ ਨੂਰ ਵਰਦਾ, ਮੇਰੇ ਸਾਹਿਬ ਨੇ ਚਰਨ ਅੱਜ ਪਾਏ ਤੇ ਗਲੀਆਂ ਚੋਂ ਨੂਰ ਵਰਦਾ। ਢਾਡੀ ਸੂਰਵੀਰਾਂ ਦੀਆਂ ਵਾਰਾਂ ਪਏ ਗਾਉਂਦੇ ਨੇ, ਢਾਡੀ ਸੂਰਵੀਰਾਂ ਦੀਆਂ ਵਾਰਾਂ ਪਏ ਗਾਉਂਦੇ ਨੇ।